ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਕੁਝ ਕੁ ਗੱਲਾਂ ਨੇ, ਧਿਆਨ ਨਾਲ ਸੁਣ ਲਿਓ, ਫਿਰ ਤੁਸੀਂ ਕਹਿੰਦੇ ਹੋ ਬੇਬੇ ਵੀਡੀਓ ਲੰਬੀ ਲੈ ਗਈ, ਤੇ ਇਹ ਦੱਸਣੀਆਂ ਪੈਂਦੀਆਂ ਨੇ ਮੈਨੂੰ। ਕਿਸੇ ਦਾ ਮੇਰੇ ਕੋਲੇ ਵਾਰ-ਵਾਰ ਮੈਸੇਜ ਆਉਂਦਾ ਵੀ ਤੁਸੀਂ ਸਾਡੀ ਮੇਰਾ ਕੰਮ ਨਹੀਂ ਹੋ ਰਿਹਾ, ਬਣ ਨਹੀਂ ਰਿਹਾ। ਜਾਂ ਤਾਂ ਅਗਲਾ ਕੰਮ ਦੱਸਿਆ, ਚਲ ਉਸ ਹਿਸਾਬ ਨਾਲ ਅਗਲਾ ਵੀਡੀਓ ਬਣਾ ਦਿੰਦਾ ਹੈ ਕਿ ਨਹੀਂ। ਪਹਿਲੀ ਗੱਲ, ਮੈਂ ਕਿਸੇ ਇੱਕ ਲਈ ਵੀਡੀਓ ਨਹੀਂ ਬਣਾਉਂਦੀ, ਇਹ ਸਾਰਿਆਂ ਲਈ ਇੱਕੋ ਜਿਹੀ ਹੁੰਦੀ ਆ। ਦੇਖੋ, ਕਿਸੇ ਤੇ ਕੰਮ ਕਰਦਾ ਮੇਰਾ ਪਾ, ਕਿਸੇ ਤੇ ਨਹੀਂ। ਨਾਲੇ ਕਿਹਦਾ ਪਾ, ਮੈਨੂੰ ਇਹ ਦੱਸੋ, ਕੌਣ ਮੁੱਲ ਖਰੀਦ ਕੇ ਲੈ ਕੇ ਆ ਪਾ ਨੂੰ ਕਿੱਥੋਂ? ਇਹ ਸਦੀਆਂ ਪੁਰਾਣੇ ਚੱਲਦੇ ਆਏ ਨੇ, ਕਿਸੇ ਇਕੱਲੇ ਦਾ ਨਹੀਂ ਹੈਗਾ, ਨਾ ਮੇਰਾ ਨਾ ਤੇਰਾ। ਇਹ ਦੇਖੋ, ਜਿਹਦੇ ਤੇ ਕੰਮ ਕਰਨਾ ਕਰ ਜਾਣਾ ਹੁੰਦਾ ਵਾ। ਹੂੰ ਕਿਸੇ ਦੇਖੋ, ਬੰਦੂਕ 'ਚ ਗੋਲੀਆਂ ਬਹੁਤ ਹੁੰਦੀਆਂ ਨੇ, ਹੂੰ ਪਰ ਕੋਈ ਗੋਲੀ 'ਚ ਅਸਰ ਹੁੰਦਾ, ਕੋਈ ਨਹੀਂ। ਸਮਝ ਗਏ ਨਾ ਮੇਰੀ ਗੱਲ? ਆਪਾਂ ਕਿੱਡੇ ਕਿੱਡੇ ਮਹਾਂਪੁਰਸ਼ਾਂ ਕੋਲ ਜਾਂਦੇ ਹਾਂ, ਉੱਥੋਂ ਵੀ ਸਾਰੇ ਲੋਕਾਂ ਦੇ ਕੰਮ ਨਹੀਂ ਹੁੰਦੇ। ਅੱਗੇ ਵੀ ਮੈਂ ਕਿਹਾ, ਕਿੱਡੇ ਕਿੱਡੇ ਵਿਦਵਾਨ ਜੋਤਸ਼ੀ ਬੈਠੇ ਨੇ, ਉੱਥੋਂ ਵੀ ਸਾਰੇ ਦੁਨੀਆ ਦੇ ਕੰਮ ਨਹੀਂ ਹੁੰਦੇ। ਇਹ ਗੱਲ ਪਹਿਲਾਂ ਤੁਸੀਂ ਧਿਆਨ ਨਾਲ ਸੁਣੋ। ਇਹ ਕੋਈ ਪਿਛਲੇ ਜਨਮ ਦੇ ਸਾਡੇ ਲੈਣੇ ਦੇਣੇ ਦੇ ਸੰਬੰਧ ਹੁੰਦੇ ਨੇ। ਜਿਵੇਂ ਕਿਸੇ ਮਹਾਂਪੁਰਸ਼ ਕੋਲ ਕੋਈ ਇਨਸਾਨ ਜਾਂਦਾ ਤਾਂ ਉਹਦੇ ਸਾਰੇ ਕੰਮ ਲੋਟ ਹੁੰਦੇ ਨੇ, ਤੇ ਬਾਕੀ ਸਾਰਾ ਪਿੰਡ ਚਲਿਆ ਜਾਂਦਾ, ਉਹਦੇ ਨਹੀਂ ਲੋਟ ਹੁੰਦੇ। ਸਮਝ ਗਏ ਨਾ ਗੱਲ? ਇਸ ਗੱਲ ਮੰਨਣੀ ਪਊ ਤੁਹਾਨੂੰ ਇਹ ਗੱਲ। ਇੰਨਾ ਕੋਈ ਦਾਅਵੇਦਾਰ ਨਹੀਂ ਦੁਨੀਆ 'ਚ ਹੈਗਾ ਜਿੱਥੋਂ ਸਾਰਿਆਂ ਲੋਕਾਂ ਦੇ ਕੰਮ ਬਣ ਜਾਣ। ਇੱਕ ਬੰਦਾ ਬੈੱਡ ਦੇ ਉੱਤੇ ਪਿਆ ਸਵਾਸ ਲੈਂਦਾ, ਇਹ ਆਖਰੀ ਸਵਾਸਾਂ ਤੇ ਹੁੰਦਾ, ਉਹਦੇ ਲਈ ਕੋਈ ਕਿਸੇ ਨੇ ਕਿਸੇ ਮਹਾਂਪੁਰਸ਼ ਕੋਲ ਗਿਆ, ਚਾਹੇ ਕਿਸੇ ਜੋਤਸ਼ੀ ਕੋਲ ਗਿਆ, ਉਹ ਠੀਕ ਹੋ ਗਿਆ। ਪਰ ਬਾਕੀ ਕਿਉਂ ਨਹੀਂ ਹੁੰਦੇ ਬਈ? ਬਾਕੀਆਂ ਨੇ ਵੀ ਅਰਦਾਸ ਕੀਤੀ, ਬਾਕੀ ਕਿਉਂ ਨਹੀਂ ਹੋਏ? ਇਹ ਗੱਲ ਸਮਝਿਆ ਕਰੋ, ਜਿਹਦੇ ਨਾਲ ਜਿੱਥੇ ਉਹਦਾ ਹਿਸਾਬ ਕਿਤਾਬ ਕੁਝ ਹੁੰਦਾ, ਉੱਥੋਂ ਉਹਨੂੰ ਕੁਝ ਮਿਲਦਾ ਵਾ। ਇਹ ਨਹੀਂ ਪਤਾ ਕੀ, ਚਾਹੇ ਤੂੰ ਹੋਵੇਂ ਚਾਹੇ ਮੈਂ ਹੋਵਾਂ। ਜਦੋਂ ਮੈਂ ਅਸੀਂ ਵੀਡੀਓ ਮੈਂ ਪਾਉਂਦੀ ਹਾਂ ਤਾਂ ਮੈਂ ਸਾਰਿਆਂ ਲਈ ਅਰਦਾਸ ਇਹੀ ਬੇਨਤੀ ਕਰਦੀ ਹਾਂ, ਮਾਲਕਾ ਸਭ ਦੇ ਕੰਮ ਬਣਨ। ਦੇਖੋ, ਜਿਹਦੇ ਬਣਨੇ ਨੇ ਉਹਦੇ ਬਣਨੇ ਨੇ, ਕਿਉਂ ਇਹ ਸਾਡੇ ਪਿਛਲੇ ਜਨਮ ਦੇ ਹਿਸਾਬ ਕਿਤਾਬ ਹੁੰਦੇ ਨੇ। ਮੈਂ ਵੀ ਕਿਸੇ ਮਹਾਂਪੁਰਸ਼ ਕੋਲ ਜਾਂਦੀ ਸੀ ਤੇ ਉਹ ਮਹਾਂਪੁਰਸ਼ਾਂ ਨੇ ਬੜੀ ਕਿਰਪਾ ਕੀਤੀ ਸਾਡੇ ਉੱਤੇ, ਬਹੁਤ ਜ਼ਿਆਦਾ ਕੀਤੀ, ਤੇ ਗਏ ਤਾਂ ਬਾਕੀ ਹੋਰ ਵੀ ਲੋਕ ਬਹੁਤ, ਸਾਡਾ ਪਿੰਡ ਵੀ ਬਹੁਤ ਗਿਆ ਹੈ। ਪਿਛਲੇ ਜਨਮ ਦਾ ਸਾਡਾ ਕੋਈ ਹਿਸਾਬ ਹੁੰਦਾ ਕਿਸੇ ਨਾਲ, ਕੁਛ ਅਸੀਂ ਲੈਣੇ ਦੇਣੇ ਦੇ ਹੁੰਦੇ ਨੇ ਹਿਸਾਬ ਕਿਤਾਬ, ਉਹ ਸਾਨੂੰ ਜਿੱਥੋਂ ਮਿਲਣਾ ਉੱਥੋਂ ਹੀ ਮਿਲਣਾ, ਪਤਾ ਨਹੀਂ ਕਿੱਥੋਂ ਮਿਲ ਜਾਂਦਾ। ਤਾਂ ਹੀ ਕਹਿੰਦੇ ਨੇ ਵੀ ਫਰਕ ਪੈਂਦਾ ਸਵਾਹ ਦੀ ਚੁਟਕੀ ਤੋਂ ਪੈ ਜਾਂਦਾ, ਪੈਂਦਾ ਨਹੀਂ ਲੱਖਾਂ ਰੁਪਈਆ ਤੋਂ ਨਹੀਂ ਪੈਂਦਾ। ਜਿੰਨੇ ਵੀ ਮੇਰੇ ਨਾਲ ਜੁੜੇ ਹੋਏ ਨੇ ਜਾਂ ਜਿੰਨਿਆਂ ਦੇ ਵੀ ਕੰਮ ਬਣੇ ਨੇ, ਉਹ ਇਹ ਕਹਿੰਦੇ ਨੇ ਵੀ ਅਸੀਂ ਲੱਖਾਂ ਹੀ ਰੁਪਈਆ ਲਾ ਬੈਠੇ, ਅਸੀਂ ਪਤਾ ਨਹੀਂ ਕਿੰਨੀਆਂ ਕੁ ਅਰਦਾਸਾਂ ਬੇਨਤੀਆਂ ਕੀਤੀਆਂ ਕਿੱਥੇ ਕਿੱਥੇ। ਦੇਖੋ, ਉਹਨਾਂ ਨੇ ਮੈਨੂੰ ਨਾ ਕਦੇ ਕਮੈਂਟ ਕੀਤਾ, ਨਾ ਕਦੇ ਕੋਈ ਫੋਨ ਕੀਤਾ। ਮੈਂ ਕੌਣ ਆ ਕਿਸੇ ਨੂੰ ਠੀਕ ਕਰਨ ਵਾਲੀ?
ਮੈਂ ਕੁਝ ਨਹੀਂ ਕਰ ਸਕਦੀ, ਜੇ ਮੈਂ ਕਰਾਂ ਤਾਂ ਮੈਂ ਦੁਨੀਆ ਨੂੰ ਠੀਕ ਕਰ ਦੇਵਾਂ। ਨਹੀਂ, ਉਹ ਕਾਰ ਕਰਨਾ ਉਸ ਰੱਬ ਨੇ ਠੀਕ ਆ, ਬਹਾਨਾ ਜ਼ਰੂਰ ਕਿਸੇ ਦਾ ਬਣ ਜਾਂਦਾ। ਕਿਉਂ ਆਪਦੇ ਜ਼ਿੰਮੇ ਉਹ ਗਰੰਟੀ ਨਾ ਚੰਗੇ ਕੰਮ ਦੀ ਲੈਂਦਾ ਤੇ ਨਾ ਉਹ ਮਾੜੇ ਦੀ ਲੈਂਦਾ, ਉਹ ਵਿੱਚ ਕਿਸੇ ਨੂੰ ਖੜਾ ਜ਼ਰੂਰ ਦਿੰਦਾ ਵਾ। ਇਹ ਗੱਲ ਸਮਝੋ ਪਹਿਲਾਂ ਚੰਗੀ ਤਰ੍ਹਾਂ, ਇਹ ਗੱਲ ਆਪਦੇ ਦਿਮਾਗ 'ਚ ਬਿਠਾਓ ਵੀ ਬਾਕੀ ਕਰਨ ਵਾਲਾ ਰੱਬ ਆ। ਹਾਂ, ਇਹ ਨਹੀਂ ਪਤਾ ਵੀ ਕਿਹੜੇ ਇਨਸਾਨ ਨੂੰ ਵਿੱਚ ਖੜਾ ਲੈਂਦਾ ਵਾ, ਹੈ ਕਿ ਨਹੀਂ? ਇਹ ਗੱਲ ਤਾਂ ਮੰਨਣੀ ਪਊ, ਕਿਸੇ ਇਨਸਾਨ ਦੇ ਰਾਹੀਂ ਕਰਵਾਉਂਦਾ ਉਹ, ਪਰ ਕਰਦਾ ਇਨਸਾਨ। ਇਨਸਾਨ 'ਚ ਇੱਕ ਮੈਂ ਵੜੀ ਜਾਂਦੀ, ਮੈਂ ਕਰਤਾ, ਮੈਂ ਕਰਤਾ, ਮੈਂ ਕਰਦਾ। ਨਹੀਂ ਕਰ ਸਕਦਾ ਇਨਸਾਨ, ਪਾਣੀ ਦੀ ਘੁੱਟ ਵੀ ਨਹੀਂ ਪੀ ਸਕਦਾ, ਮੈਂ ਦਾਅਵੇ ਨਾਲ ਕਹਿੰਦੀ ਹਾਂ। ਹੁਣ ਉਹ ਜਿਹੜਾ ਬੱਚਾ ਸੀ, ਸੰਗਲਾਂ ਨਾਲ ਬੰਨਿਆ ਹੁੰਦਾ ਸੀ, ਇੰਨਾ ਫਾਂਸੀ ਲੈਂਦਾ ਸੀ, ਹੈਂ, ਉਹ ਪਤਾ ਨਹੀਂ ਉਹਦਾ ਪਿਓ ਕਿੱਥੋਂ ਕਿੱਥੇ ਗਿਆ ਹੋਊ, ਜਾਂ ਹੋਰਾਂ ਦੇ ਇੰਨੇ ਕੰਮ ਬਣਦੇ ਨੇ, ਪਤਾ ਨਹੀਂ ਕਿੱਥੋਂ ਕਿੱਥੇ ਗਏ ਹੋਣਗੇ। ਦੇਖੋ, ਉਹਨਾਂ ਦਾ ਟਾਈਮ ਆ ਗਿਆ, ਮੈਂ ਵਿੱਚ ਵਿਚੋਲਣ ਬਣ ਗਈ। ਮੈਂ ਕੌਣ ਸੀ ਕਰਨ ਵਾਲੀ? ਨਹੀਂ, ਕੋਈ ਇਨਸਾਨ ਜਿਹੜਾ ਕਹਿੰਦਾ ਮੈਂ ਕਰ ਦੂੰ, ਮੈਂ ਮੈਂ ਦੇ ਵਿੱਚ ਦੇਖੋ ਮੈਂ ਕੁਝ ਨਹੀਂ ਕਰ ਸਕਦਾ ਕੋਈ ਵੀ। ਜੇ ਮੈਂ ਕਰ ਸਕਾਂ ਜਾਂ ਕੋਈ ਜਿਹੜਾ ਵੀ ਕੋਈ ਕਹਿੰਦਾ ਮੈਂ ਕਰ ਦੂੰ, ਨਹੀਂ ਕਰ ਸਕਦਾ ਕੋਈ ਜੋਸਤ, ਕੋਈ ਵਿੱਦਿਆ, ਕੋਈ ਤੰਤਰ, ਕੋਈ ਮੰਤਰ, ਕੋਈ। ਮੈਂ ਇੱਥੇ ਤੱਕ ਕਹਿਣੀ ਆ, ਜਿਹੜੇ ਬ੍ਰਹਮ ਗਿਆਨੀ ਨੇ ਉਹ ਤਾਂ ਜ਼ਾਹਰ ਹੀ ਨਹੀਂ ਹੈਗੇ। ਉਹ ਨਹੀਂ ਕਹਿੰਦੇ ਅਸੀਂ ਬ੍ਰਹਮ ਗਿਆਨੀ ਆ, ਉਹ ਲੁਕੇ ਛਿਪੇ ਹੋਏ ਨੇ ਕਿ ਉਹਨਾਂ ਨੂੰ ਪਤਾ ਵੀ ਦੁਨੀਆ ਤਾਂ ਉਹਨਾਂ ਨੂੰ ਉਹੀ ਚੱਕ ਹੀ ਲੈ ਜਾਣਾ ਨਾ। ਨਾ ਹੀ ਉਹ ਕਿਸੇ ਨਾਲ ਬਚਨ ਬਿਲਾਸ ਕਰਦੇ ਨੇ। ਜੇ ਕਰਦੇ ਵੀ ਨੇ ਤਾਂ ਉਹ ਵੀ ਪ੍ਰਮਾਤਮਾ ਤੇ ਡੋਰੀ ਛੱਡਦੇ ਨੇ। ਉਹ ਵੀ ਇਹ ਨਹੀਂ ਕਹਿੰਦੇ ਵੀ ਅਸੀਂ ਕਰਦੇ ਹਾਂ। ਉਹ ਕਹਿੰਦੇ ਨੇ ਭਾਈ ਕੋਈ ਨਾ, ਆਹ ਪਾਠ ਕਰ ਲੈ, ਸਾਰੇ ਇਹਦੇ ਨਾਲ ਠੀਕ ਹੁੰਦੇ ਨੇ। ਉਹਦੇ ਨਾਲ ਵੀ ਸਾਰੇ ਨਹੀਂ ਹੁੰਦੇ, ਉਹਦੇ ਨਾਲ ਵੀ ਸਾਰੇ ਨਹੀਂ ਹੁੰਦੇ। ਕਈਆਂ ਦੀ ਕਿਸਮਤ ਨਹੀਂ ਹੁੰਦੀ, ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ। ਸਮਝ ਗਏ ਨਾ ਗੱਲ? ਕਈਆਂ ਦੇ ਕਰਮਾਂ ਵਿੱਚ ਉਹ ਚੀਜ਼ ਨਹੀਂ ਹੁੰਦੀ, ਉੱਥੇ ਤੱਕ ਪਹੁੰਚ ਨਹੀਂ ਸਕਦੇ। ਇਹ ਗੱਲਾਂ ਤੁਸੀਂ ਧਿਆਨ 'ਚ ਰੱਖਿਆ ਕਰੋ। ਚਲੋ ਠੀਕ ਆ, ਬਾਕੀ ਜਿੰਨੇ ਵੀ ਮੈਨੂੰ ਕਮੈਂਟ ਕਰਨਾ ਪੰਜਾਬੀ ਦੇ ਵਿੱਚ ਕਰਿਆ ਕਰੋ, ਕੋਈ ਵੀ ਇੰਗਲਿਸ਼ ਦੇ ਵਿੱਚ ਕਮੈਂਟ ਨਾ ਕਰੋ, ਜਾਂ ਹਿੰਦੀ ਜਾਂ ਪੰਜਾਬੀ। ਦੇਖੋ, ਮੇਰੇ ਪੋਤਾ ਪੋਤੀ ਛੋਟੇ ਛੋਟੇ ਨੇ, ਉਹਨਾਂ ਨੂੰ ਵੀ ਇੰਨੀ ਇੰਗਲਿਸ਼ ਨਹੀਂ ਆਉਂਦੀ। ਮੈਂ ਥੋੜ੍ਹੀ ਜਿਹੀ ਦਾ ਇੱਕ ਦੋ ਲਾਈਨਾਂ ਤਾਂ ਮੈਂ ਪੜ੍ਹ ਲੈਂਦੀ ਹਾਂ, ਉਸ ਤੋਂ ਅੱਗੇ ਜੇ ਤੁਸੀਂ ਵੱਡੇ ਵੱਡੇ ਕਮੈਂਟ ਇੰਗਲਿਸ਼ ਦੇ ਵਿੱਚ ਲਿਖ ਕੇ ਮਾਰਦੇ ਹੋ, ਉਹ ਮੇਰੇ ਤੋਂ ਵੀ ਨਹੀਂ ਪੜ੍ਹੇ ਜਾਂਦੇ, ਨਿਗਾਹ ਫਟਣ ਲੱਗ ਜਾਂਦੀ। ਸ਼ੀਸ਼ਾ ਲੱਗਾ ਤੁਹਾਡੇ ਸਾਹਮਣੇ ਆ, ਤੇ ਨੂੰਹ ਆ ਮੇਰੀ ਉਹ ਕੰਮ ਦੇ ਵਿੱਚ ਸਰਦੀ ਰੁੱਝੀ ਰਹਿੰਦੀ ਹੈ, ਕੰਮ ਕਰਦੇ ਖੇਤੀ ਵਾਲੇ, ਹਜੇ ਤਾਂ ਨਾਲ ਭੱਜ ਨੱਠ ਕੇ ਮੈਂ ਕਰਵਾਉਣੀ ਜਵਾਕੜੀ ਦੇ ਨਾਲ। ਦੇਖੋ, ਹੁਣ ਫਾਲਤੂ ਗੱਲਾਂ ਆਪਾਂ ਨਾ ਕਰੀਏ, ਤੁਹਾਨੂੰ ਸਮਝਾਉਣਾ ਪੈਂਦਾ ਡੇਲੀ ਮੈਨੂੰ ਇਹ ਗੱਲ, ਤਾਂ ਥੋੜ੍ਹੀ ਜਿਹੀ ਵੀਡੀਓ ਲੰਬੀ ਚਲੀ ਜਾਂਦੀ ਹੈ। ਮੈਡੀਕਲ ਨਸ਼ਾ ਛੱਡ ਕੇ ਬਾਕੀ ਸਿਗਰਟ, ਤਮਾਕੂ, ਸ਼ਰਾਬ, ਭੰਗ, ਪੋਸਤ, ਜੋ ਵੀ ਕੋਈ ਨਸ਼ਾ ਕਰਦਾ, ਕਿਉਂ ਮੈਡੀਕਲ ਉਦੋਂ ਹੈ ਨਹੀਂ ਸੀ ਜਦੋਂ ਇਹ ਉਪਾਅ ਬਣੇ ਸੀ, ਉਦੋਂ ਕੋਈ ਮੈਡੀਕਲ ਨਸ਼ਾ ਨਹੀਂ ਸੀ ਖਾਂਦਾ। ਪਰ ਮੈਨੂੰ ਨਹੀਂ ਇਹ ਪਤਾ ਵੀ ਕੋਈ ਇਸ ਉਪਾਅ ਨਾਲ ਮੈਡੀਕਲ ਨਸ਼ਾ ਛੱਡੂ ਜਾਂ ਨਹੀਂ, ਹੈ ਕਿ ਨਹੀਂ। ਪਰ ਜਿਹੜੇ ਦੂਜੇ ਨਸ਼ੇ ਨੇ ਮੈਡੀਕਲ ਤੋਂ ਬਿਨਾਂ, ਜੇ ਤੁਸੀਂ ਇਹ ਛੋਟਾ ਜਿਹਾ ਕੰਮ ਕਰੋਗੇ ਬੰਦਾ ਛੱਡ ਦੂਗਾ। ਸਿਗਰਟ, ਤਮਾਕੂ, ਜਰਦਾ, ਜੋ ਵੀ ਖਾਂਦਾ, ਸੁਲਫਾ ਵਗੈਰਾ, ਜੋ ਵੀ ਉਹ ਪਤਾ ਨਹੀਂ ਕੀ ਕੀ ਨਸ਼ੇ ਨੇ, ਭੰਗ ਵਗੈਰਾ ਜੋ ਵੀ ਹੈ, ਸ਼ਰਾਬ ਤੋਂ ਲੈ ਕੇ। ਪਰ ਮੈਡੀਕਲ ਨਸ਼ੇ ਬਾਰੇ ਮੈਂ ਨਹੀਂ ਕਹਿ ਸਕਦੀ ਕਿ ਉਦੋਂ ਜਦੋਂ ਤੋਂ ਜਦ ਮੈਡੀਕਲ ਨਹੀਂ ਸੀ ਹੁੰਦੇ, ਜਦੋਂ ਇਹ ਸਾਇੰਸ ਬਣੀ ਸੀ ਉਦੋਂ ਮੈਡੀਕਲ ਨਸ਼ੇ ਨਹੀਂ ਸੀ ਹੁੰਦੇ। ਮੈਂ ਹੁਣ ਵੀ ਕਹਿੰਦੀ ਹਾਂ ਕਿ ਮੈਡੀਕਲ ਇੱਕ ਦਵਾਈ ਆ। ਹੁਣ ਸੁਣੋ ਧਿਆਨ ਨਾਲ, ਤੁਸੀਂ ਕੀ ਕਰਨਾ, ਇੱਕ ਮਿੱਟੀ ਦਾ ਛੋਟਾ ਜਿਹਾ ਭਾਂਡਾ ਲੈ ਲੈਣਾ, ਉਹਦੇ ਵਿੱਚ ਤਿੰਨ ਚੁਟਕੀਆਂ ਕਾਲੇ ਤਿਲ ਤੇ ਇੱਕ ਥੋੜ੍ਹਾ ਜਿਹਾ ਕਪੂਰ ਪਾ ਕੇ ਤੁਸੀਂ ਜਿਹੜਾ ਬੰਦਾ ਨਸ਼ੇ ਖਾਂਦਾ ਉਹਦੇ ਸਿਰਹਾਣੇ ਰੱਖ ਦੇਣੇ। ਸਵੇਰੇ ਉੱਠਣਾ, ਉੱਠ ਕੇ ਕਿਤੇ ਬਾਹਰ ਉਹਨੂੰ ਸਾੜ ਆਉਣਾ। ਅਗਰ ਬੰਦਾ ਨਹਾ ਸਕਦਾ ਤਾਂ ਉਸਨੂੰ ਉਸ ਰਾਖ ਦੇ ਨਾਲ ਨਵ੍ਹਾ ਦਿਓ। ਗਿਆਰਾਂ ਸ਼ਨੀਵਾਰ ਕਰਨਾ ਇਹ ਕੰਮ, ਨਾ ਕੋਈ ਵੀ ਦਿਨ, ਸੱਚ ਕੋਈ ਇਹ 'ਚ ਵਾਰ ਨਹੀਂ, ਕਿਸੇ ਵੀ ਦਿਨ ਕਰ ਸਕਦੇ ਹੋ, ਕਿਸੇ ਵੀ ਦਿਨ ਤੋਂ ਸ਼ੁਰੂ ਕਰ ਲਿਓ, ਕੋਈ ਇਹਦੇ 'ਚ ਵਾਰ ਨਹੀਂ ਲੱਗਦਾ ਹੈਗਾ। ਹੁਣ ਤੁਸੀਂ ਉਹ ਰਾਖ, ਜੇ ਤਾਂ ਇਨਸਾਨ ਨਹਾਉਂਦਾ, ਕਿ ਅੱਜ ਕੱਲ੍ਹ ਆਲੇ ਵਹਿਮੀ ਹੁੰਦੇ ਨੇ ਖਾਣ ਪੀਣ ਵਾਲੇ, ਕਿ ਹੁਣ ਟੂਟੀਆਂ ਹਰੇਕ ਦੇ ਅੰਦਰ ਨੇ, ਬਾਥਰੂਮ ਦੀ ਵਾਲਾ ਕੁੰਡੀ ਲਾ ਲੈਂਦਾ। ਤੁਸੀਂ ਕਿਸੇ ਨਾ ਕਿਸੇ ਵਜ੍ਹਾ ਨਾਲ ਉਹਦੇ ਮੱਥੇ 'ਤੇ ਲਾ ਦਿਓ, ਕੋਈ ਬਹਾਨੇ ਨਾਲ। ਉਹ ਉੱਦਾਂ ਨਹੀਂ ਲਵਾਉਂਦੇ ਹੈਗੇ, ਆ ਦੇਖੀ ਦੇਖੀ ਮੱਖੀ ਬੈਠੀ ਆ ਜਾਂ ਕੋਈ ਆ ਕੀ ਬੈਠਾ, ਐਂ ਜੇ ਕਰਕੇ ਬਸ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਇੱਕ ਵਾਰੀ ਮੱਥੇ 'ਤੇ ਰਾਖ ਜ਼ਰੂਰ ਲਾ ਦਿਓ। ਗਿਆਰਾਂ ਦਿਨ ਲਾਉਣੀ ਹੈ, ਗਿਆਰਾਂ ਦਿਨ ਤੁਸੀਂ ਇਹ ਕੰਮ ਕਰਨਾ। ਅਗਰ ਜ਼ਿਆਦਾ ਹੀ ਨਸ਼ੇ ਖਾਂਦਾ ਕਿ ਵੀ ਤੋਂ ਵੱਧ ਖਾਂਦਾ, ਨਹੀਂ ਗਿਆਰਾਂ ਦਿਨਾਂ 'ਚ ਠੀਕ ਆਉਂਦਾ, ਫਿਰ ਸਵਾ ਮਹੀਨਾ ਕਰ ਲਿਓ, ਛੱਡੂ ਜ਼ਰੂਰ। ਫਿਰ ਇਕਤਾਲੀ ਦਿਨ ਕਰਿਓ ਜ਼ਰੂਰ, ਪਰ ਇਹ ਗੱਲ ਹੈ ਛੱਡੂ ਜ਼ਰੂਰ ਨਸ਼ੇ, ਤੁਹਾਨੂੰ ਫਰਕ ਪੈਣਾ ਗਿਆਰ੍ਹਵੇਂ ਦਿਨ ਤੋਂ ਸ਼ੁਰੂ ਹੋ ਜਾਊਗਾ। ਇਹ ਡੇਲੀ ਕੰਮ ਕਰਨਾ, ਨਾਗਾ ਨਹੀਂ ਪਾਉਣਾ। ਅੱਛਾ, ਜੇ ਠੀਕ ਹੋ ਗਿਆ ਬੰਦਾ, ਤੁਹਾਨੂੰ ਲੱਗਦਾ ਠੀਕ ਹੋ ਗਿਆ, ਫਿਰ ਮਾੜਾ ਮੋਟਾ ਮੂੰਹ ਮਾਰਨ ਲੱਗ ਗਿਆ, ਫਿਰ ਫਿਰ ਇਹੀ ਕੰਮ ਕਰ ਦਿਓ। ਦਵਾਈ ਨਹੀਂ, ਕੋਈ ਬੂਟੀ ਨਹੀਂ, ਕੋਈ ਪੈਸਾ ਨਹੀਂ। ਦੇਖੋ, ਮੈਂ ਕਿਸੇ ਤੋਂ ਕੁਝ ਲੈਂਦੀ ਨਹੀਂ। ਕਈ ਕਹਿੰਦੇ ਜੇ ਸਾਡਾ ਕੰਮ ਨਾ ਬਣਿਆ, ਉਹ ਭਾਈ ਜਿੱਥੇ ਇੰਨੇ ਇੰਨੇ ਲੱਖ ਦੇ ਕੇ ਕੰਮ ਨਹੀਂ ਬਣਦਾ, ਉਹਦੇ ਫਿਰ ਤੁਸੀਂ ਗੋਲੀ ਮਾਰਿਆ ਉਹਨੂੰ, ਢਿੱਡ 'ਚ ਮਾਰਦਾ ਟੱਕਰ ਜਾ ਕੇ। ਹੈਂ, ਮੈਂ ਤਾਂ ਪਹਿਲਾਂ ਕਹਿੰਦੀ ਹਾਂ ਵੀ ਸਾਰੀ ਦੁਨੀਆ ਦੇ ਕੰਮ 'ਚ ਇੱਕ ਲੋਕ ਤੋਂ ਹੀ ਬਣਨ ਲੱਗਣ ਤਾਂ ਤਾਂ ਰੱਬ ਰੱਬ ਤੋਂ ਵੀ ਗਾਹਾਂ ਨਿਕਲ ਗਿਆ ਇਨਸਾਨ, ਤਾਂ ਫਿਰ ਇੱਕ ਰੱਬ ਹੀ ਬਣ ਗਿਆ। ਰੱਬ ਕਰਦਾ ਚੰਗਾ, ਰੱਬ ਵੀ ਸਾਰਿਆਂ ਦਾ ਚੰਗਾ ਨਹੀਂ ਕਰਦਾ, ਰੱਬ ਵੀ ਕਰਮਾਂ ਦਾ ਹਿਸਾਬ ਕਿਤਾਬ ਲੈਂਦਾ ਵਾ। ਇਹੀ ਇੱਥੇ ਆ, ਜਿਹਦੇ ਜਿਹੇ ਜਿਹੇ ਕਰਮ ਨੇ ਉਹਨੂੰ ਚੀਜ਼ ਮਿਲ ਜਾਂਦੀ, ਉਹ ਜਿਹਾ ਉਹਦਾ ਪਾ, ਉਹ ਜਿਹਾ ਕੰਮ ਠੀਕ ਹੋ ਜਾਂਦਾ। ਹੁਣ ਆਪਾਂ ਉਸ ਲੜਕਾ ਜਾਂ ਲੜਕੀ ਦਾ ਮੈਂ ਤੁਹਾਨੂੰ ਉੱਤੇ ਸਕਰੀਨ 'ਤੇ ਨਾਂ ਲਾਉਂਗੀ, ਨਾ ਤਾਂ ਉਹ ਆਪਦਾ ਦੱਸਦਾ ਵੀ ਮੈਨੂੰ ਕਿਹੜੇ ਕੰਮ ਦੀ ਜ਼ਰੂਰਤ ਆ, ਕਿਹੜੇ ਕੰਮ ਲਈ ਮੈਨੂੰ ਉਪਾਅ ਦੱਸੋ। ਰੋਜ਼ ਉਹਦਾ ਡੇਲੀ ਕਮੈਂਟ ਹੁੰਦਾ, ਮੇਰਾ ਕੰਮ ਨਹੀਂ ਬਣਦਾ, ਮੈਨੂੰ ਤੁਸੀਂ ਦੱਸਦੇ ਨਹੀਂ, ਮੇਰਾ ਤੁਸੀਂ ਸੁਣਦੇ ਨਹੀਂ ਕਮੈਂਟ, ਮੈਂ ਸੁਣ ਲੈਂਦੀ ਹਾਂ। ਉਹਦੇ ਕਮੈਂਟ ਬੰਦ ਨੇ, ਮੈਂ ਕਿੱਥੇ ਜਾ ਕੇ ਕਮੈਂਟ ਕਰਕੇ ਉਹਨੂੰ ਕੁਝ ਦੱਸ ਕੇ ਆਵਾਂ ਜਾਂ ਉਹ ਤੋਂ ਕੀ ਪੁੱਛਾਂ? ਆਪਦੇ ਕਮੈਂਟ ਤਾਂ ਬੰਦ ਕਰ ਦਿੰਦੇ ਨੇ, ਮੈਨੂੰ ਚਾਹੇ ਲੋਕ ਗਾਲਾਂ ਕੱਢੀ ਜਾਣ, ਮੇਰੇ ਤੋਂ ਪੁੱਛੀ ਜਾਣਗੇ। ਅੱਛਾ ਜੀ, ਨਮੋ ਨਾਰਾਇਣ ਜੀ।